ਆਜੋ ਕਰਾਂ ਦੀ ਚੱਲਦੇ ਆਂ ਫਿਰ ਤੂੜੀ ਵਾਲੀ ਬੋਲੀ ਤੇ ਬਾਈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਬਜ਼ੀ ਮੰਡੀ ਦੀ ਵੀਡੀਓ ਆ ਜਿਹੜੀ ਮਿੱਤਰੋ ਰਿਕਾਰਡ ਆਪਾਂ ਕਰ ਲਈ ਹੈ ਜੀ। ਤੇ ਸਬਜ਼ੀ ਮੰਡੀ 'ਤੇ ਚੱਕਰ ਬੜਾ ਪੈਂਦਾ ਯਾਰ। ਸਬਜ਼ੀ ਮੰਡੀ ਜਿਹੜੇ ਵਿਚਾਰੇ ਵੇਚਣ ਜਾਂਦੇ ਆ ਨਾ ਯਾਰ, ਤੁਹਾਨੂੰ ਦੱਸਦਾ, ਕੱਢ ਦੇ ਫਰੰਟ ਕੈਮਰਾ ਔਨ ਕਰ ਲਈਏ। ਤੇ ਸਬਜ਼ੀ ਮੰਡੀ ਦੇ ਵਿੱਚ ਭਰਾਵਾ ਜਿਹੜੇ ਵੇਚਣ ਜਾਂਦੇ ਆ ਬੰਦੇ ਬਹੁਤ ਰੌਲਾ ਪਾਉਂਦੇ ਆ ਯਾਰ। ਓ ਹੋ ਹੋ, ਲੈ ਰੱਬ ਦਾ। ਉਹਦੇ ਬਾਈ ਬੁੜੀਆਂ ਸਾਨੂੰ ਘੇਰ ਲੈਂਦੀਆਂ ਤੇ ਕਹਿੰਦੀਆਂ ਰੇਟ ਘਟਾਉਂਦੇ ਆ ਤੁਸੀਂ, ਐਂ ਕਰਦੇ। ਮੈਂ ਕਿਹਾ ਯਾਰ ਤੁਸੀਂ ਵੀ ਚੱਲ ਵੀ ਹਿਸਾਬ ਨਾਲ ਰੱਖ ਲਿਆ ਕਰੋ, ਪਰ ਯਾਰ ਵੱਸ ਨਹੀਂ ਚੱਲਦਾ ਉਹਨਾਂ ਦਾ ਵੀ, ਵੀ ਗਰਮੀ ਹੈਗੀ ਜ਼ਿਆਦੇ ਬਾਈ। ਤੇ ਫਲਾਂ ਫਰੂਟਾਂ ਵਾਲਿਆਂ ਦਾ ਤਾਂ ਜਮੇ ਨਹੀਂ ਵੱਸ ਚੱਲਦਾ, ਸਬਜ਼ੀ ਸੁਬਜ਼ੀ ਤਾਂ ਜਾਂਦੀ ਵਿਕ। ਜਿਹਨੇ ਫਲ ਫਰੂਟ ਲੈ ਲੈਂਦੇ, ਜਿਵੇਂ ਕਈ ਕੇਲੇ ਲੈ ਲਏ, ਪਪੀਤਾ ਲੈ ਲਏ, ਉਹ ਕਈ ਵਾਰੀ ਗਰਮੀ ਗੁਰਮੀ 'ਚ ਨਹੀਂ ਵਿਕਦੇ ਯਾਰ। ਉਹਦੇ ਕਰਕੇ ਪੱਲੇ ਬਹੁਤ ਪੈਂਦੇ ਬਾਈ ਉਹਨਾਂ ਦੇ। ਫਲਾਂ ਵਾਲਾ ਰੇਟ ਤਾਂ ਤਾਂ ਹੀ ਉਹਨਾਂ ਨੂੰ ਜ਼ਿਆਦਾ ਹੀ ਲਾਉਣਾ ਪੈਂਦਾ ਬਾਈ, ਹਨਾ। ਸਬਜ਼ੀ ਵੀ ਆਏਂ ਆ ਯਾਰ ਵੀ ਜਿਹੜੇ ਬੰਦੇ ਦੀ ਤਾਂ ਬਾਈ ਜੀ, ਜਿਹੜਾ ਬੰਦਾ ਤਾਂ ਪਿਕਅਪ ਲੈ ਜਾਂਦਾ, ਪਿਕਅਪ ਜਿਹਦੀ ਵਿਕਦੀ ਆ, ਤੁਹਾਨੂੰ ਇੱਕ ਗੱਲ ਮੇਨ ਦੱਸ ਦਿਆਂ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਤਾਂ ਪਿਕਅਪ ਵਾਲੇ ਆਉਂਦੇ ਆ ਗੱਡੀ, ਉਹ ਤਾਂ ਉਹਨਾਂ ਦਾ ਰੇਟ ਹੋਊਗਾ ਜਾਇਜ਼। ਜਾਇਜ਼ ਕਿਉਂ ਹੋਊਗਾ? ਕਿਉਂਕਿ ਉਹਨਾਂ ਨੇ ਵੱਧ ਕੁਆਂਟੀਟੀ 'ਚ ਉਹਨਾਂ ਦੀ ਸਬਜ਼ੀ ਵਿਕਦੀ ਆ ਬਾਈ। ਉਹ 2-2, 3, 5-5 ਰੁਪਈਏ ਵੀ ਕਿਲੋ ਮਗਰ ਕੱਢੀ ਗਏ ਨਾ, ਉਹਨਾਂ ਨੂੰ ਕੋਈ ਉਹ ਨਹੀਂ ਹੁੰਦਾਗਾ, ਉਹਨਾਂ ਨੇ ਵਧੀਆ ਕਮਾਈ ਕਰ ਜਾਣੀ, ਕਿਉਂਕਿ ਉਹਨਾਂ ਨੇ ਕੁਆਂਟਲਾਂ ਦੇ ਹਿਸਾਬ ਨਾਲ ਸਬਜ਼ੀ ਵੇਚਣੀ ਆ ਯਾਰ, ਹਨਾ। ਜਿਹੜੇ ਆ ਜਾਂਦੇ ਰੇਹੜੀ ਵਾਲੇ ਬਾਈ, ਇਹਨਾਂ ਨੇ ਕਿਤੇ ਵੇਚਣੀ 50 ਕਿਲੋ ਸਬਜ਼ੀ, 40 ਕਿਲੋ ਵੇਚਣੀ ਆ, ਇਹਦੇ 'ਚ ਵੇਖ ਲਓ ਵੀ ਕਿੰਨੀ ਖਰਾਬ ਹੋ ਜਾਣੀ ਹੱਥ ਨੂੰ ਜੇ ਨਹੀਂ ਵਿਕਦੀ। ਤੇ ਇਹਦੇ 'ਚ ਸੈਟਿੰਗ ਹਿਲਾਉਣੀ ਪੈਂਦੀ ਆ ਬਾਈ। ਜਿੰਨਾ ਘੱਟ ਸੌਦਾ ਬੰਦੇ ਕੋਲੇ ਹੋਊਗਾ, ਉਹਨੂੰ ਓਨਾ ਰੇਟ ਵੱਧ ਲਾਉਣਾ ਪਊਗਾ ਬਾਈ, ਸਮਝਦੇ ਨਾ ਗੱਲ? ਕਿਉਂਕਿ ਉਹਦੀ ਜਿਹੜੀ ਖਪਤ ਆ ਉਹਦੀ ਘੱਟ ਆ, ਤੇ ਉਹਦੇ 'ਚ ਉਹਨੂੰ ਆਪਦੀ ਦਿਹਾੜੀ 500-700 ਬਣਾਉਣ ਲੱਗੇ ਨੂੰ ਘੱਟ ਸਬਜ਼ੀ ਦੇ ਵਿੱਚ ਰੇਟ ਵਧਾਉਣਾ ਹੀ ਪੈਣਾ। ਜਿਹਦੇ ਕੋਲੇ ਸਬਜ਼ੀ ਵੱਧ ਆ ਬਾਈ, ਉਹ 5-5 ਰੁਪਈਏ ਵੀ ਕਿਲੋ ਮਗਰ ਲਾਈ ਗਿਆ, ਜਿਹਨੂੰ ਪਤਾ ਵੀ ਮੇਰੀ ਵਿਕ ਜਾਣੀ ਆ, ਮੇਰੇ ਰੋਜ਼ ਗਾਹਕ ਪੱਕੇ ਲੱਗੇ ਵੇ ਆ, ਉਹ 5-5, 7-7 ਰੁਪਈਏ ਵੀ ਕੱਢੂਗਾ। ਤੇ ਮੈਂ ਤਾਂ ਤੁਹਾਨੂੰ ਇਹੀ ਆ ਨਾ ਵੀ ਜੇ ਤਾਂ ਤੁਸੀਂ ਘੱਟ ਰੇਟ 'ਚ ਸਬਜ਼ੀ ਭਾਲਦੇ ਆ, ਪਿਕਅਪ ਵਾਲੇ ਤੋਂ ਲਿਆ ਕਰੋ। ਤੇ ਜੇ ਮਤਲਬ ਤੁਸੀਂ ਫਾਇਦਾ ਅਗਲੇ ਦਾ ਕਰਨਾ ਕਿ ਰੇਹੜੀ ਵਾਲੇ ਵੀਰ ਭਰਾ ਦਾ ਫਾਇਦਾ ਹੋ ਜੇ, ਵੀ ਜਿਨ੍ਹਾਂ ਕੋਲੇ ਪੈਸੇ ਨੂੰ ਕੋਈ ਚੱਕਰ ਨਹੀਂ ਯਾਰ, ਵੀ 10 ਊਂ ਵੀ ਆਪਾਂ ਦੇ ਦਿੰਨੇ ਆ, ਜਿਨ੍ਹਾਂ ਨੂੰ ਐਂ ਹੁੰਦਾ 20 ਤੀਹ ਵੱਧ ਦਿੱਤੇ ਜਾਣ, ਚੱਲ ਅਗਲੇ ਦਾ ਫਾਇਦਾ ਹੋ ਜੇ, ਮਿਹਨਤ ਕਰਦੇ ਆ, ਉਹ ਬਈ ਰੇਹੜੀ ਵਾਲੇ ਤੋਂ ਲੈ ਲਿਆ ਕਰੋ, ਸਹੀ ਨਾ ਗੱਲ? ਤੇ ਪਿਕਅਪ ਤੋਂ ਜਿਹੜੀ ਚੀਜ਼ ਤੁਹਾਨੂੰ ਸਸਤੀ ਮਿਲ ਜਾਣੀ ਹੈ। ਜਿਹੜੇ ਜਿਹੜੇ ਪਿੰਡ ਪਿਕਅਪ ਵਾਲੇ ਆਉਂਦੇ ਆ, ਮੈਂ ਵੀਡੀਓ ਵੀ ਬਣਾਈ ਸੀ, ਬਾਂਦਰ ਜਟਾਣੇ ਵੀ ਬੰਦਾ ਆਉਂਦਾ ਪਿਕਅਪ ਤੇ, ਉਹ ਸਬਜ਼ੀ ਵੇਚਣ ਆਉਂਦਾ। ਉਹਦੇ 'ਚ ਜੇ ਮੰਨ ਲਓ ਵੀ ਮੰਡੀ ਦੇ ਵਿੱਚ 25 ਰੁਪਈਏ ਭਾਅ ਤੇ ਉਹਨੇ 30 ਦੇ ਦੇਣਾ ਹੁੰਦਾ, ਉੱਥੋਂ ਤੁਹਾਨੂੰ ਸਬਜ਼ੀ ਸਸਤੀ ਮਿਲ ਜਾਂਦੀ ਬਈ। ਅਜਮੇਰ ਸਿੰਘ ਭੁੱਲਰ, ਰਤਨੜੀ ਸਮਾਣਾ, ਗੁੱਡ ਮਾਰਨਿੰਗ। ਰਾਜਵਿੰਦਰ ਸਿੰਘ, ਬੂਟਾ ਸਿੰਘ ਕਲਾਣਾ, ਕੀ ਹਾਲ ਚਾਲ ਆ ਬਈ? ਗੁਰਚਰਨ ਸਿੰਘ ਬਰਨਾਲਾ ਏਰੀਆ, ਧਰਮਪਾਲ ਸਿੰਘ ਬਾਈ ਤੇ ਬਲਦੇਵ ਸਿੰਘ ਸੰਧਵਾਂ। ਤੇ ਬਾਈ ਆਹ ਵੇਖ ਲਓ ਤੁਸੀਂ ਕਿੰਨੇ ਕੁ ਬੰਦੇ ਖੜੇ, ਲੈ ਤੂੜੀ ਵੇਖ ਲਓ ਕਿੰਨੀ ਕੁ ਆਈ ਇੱਧਰ, ਹਿਸਾਬ ਕਿਤਾਬ ਲਾਓ ਜੀ। ਇੰਨੇ ਕੁ ਨਗ ਖੜੇ ਆ ਬਾਈ, ਇੱਕ, ਦੋ, ਤਿੰਨ, ਚਾਰ, ਚਾਰ ਨਗ ਖੜੇ ਆ ਬਾਈ ਸਾਹਮਣੇ, ਵੇਖ ਲਓ ਤੁਸੀਂ।
ਤੇ ਰੇਟ ਬਾਕੀ ਦੇਖਦੇ ਬਾਈ ਕਿੰਨੇ ਕੁ ਜਾਂਦੇ ਆ। ਕੱਲ ਤਾਂ 200-200 ਰੇਟ ਜਿਹੜਾ ਰਹਿ ਗਿਆ ਸੀਗਾ, ਤੇ ਉਹਦੇ ਕਰਕੇ ਜਿਹੜੇ ਨਗ ਘਟੇ ਪਏ ਆ ਬਾਈ, ਚਾਰ ਕੁ ਨਗ ਹੀ ਆਉਂਦੇ। ਹੋਰ ਬਾਈ ਠੀਕ ਆ? ਓ ਹੋ ਹੋ ਹੋ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ।
ਬਚ ਗਿਆ।
ਇੱਕ ਫੋਨ ਹੋਰ ਲਿਆਂਦਾ ਸੀ, ਉਹ ਡਿੱਗ ਪਿਆ। ਚਲ ਕੋਈ ਨਹੀਂ। ਹੋਰ ਸੁਣਾ ਬਾਈ, ਕੱਲ ਲਿਆਂਦੀ ਸੀ ਟਰਾਲੀ?
ਨਹੀਂ, ਕੱਲ ਤਾਂ ਨਹੀਂ, ਮੈਂ ਤਾਂ ਅੱਜ ਹੀ ਲਿਆਇਆ ਜੀ।
ਕੱਲ ਰੇਟ ਯਾਰ ਕੱਲ ਬਣਿਆ ਨਹੀਂ, ਅੱਜ ਵੇਹਣੇ ਆ। ਤੂੜੀ ਦੀ ਕੁਆਲਿਟੀ ਘੈਂਟ ਆ ਬਾਈ ਕੋਲੇ, ਹਨਾ?
ਜਿਵੇਂ ਠੀਕ ਥੋੜੀ ਯਾਰ।
ਥੋੜੀ ਹੈਗੀ ਆ ਵਿੱਚ
ਮਾੜੀ ਮੋਟੀ ਕਿਤੇ ਹੋਊ ਆਸ ਪਾਸ।
ਵਪਾਰ ਦਾ ਕੰਮ ਆ ਤੇ ਵਪਾਰੀ ਹੈ ਕਿ ਆਪਦੀ ਤੂੜੀ?
ਆਪਦੀ ਲੈ ਕੇ ਆਏ ਜੀ।
ਹਾਂ ਹਾਂ, ਰੇਟ ਹੈ ਨਹੀਂ ਐਤਕੀ।
ਰੇਟ ਤਾਂ ਖਤਮ ਹੋ ਗਿਆ।
ਖਤਮ ਆ ਕਹਾਣੀ।
ਐਤਕੀ ਨਹੀਂ ਆਉਂਦਾ ਰੇਟ।
ਹਾਂ, ਸਹੀ ਗੱਲ ਆ। ਚਲੋ, ਇਹ ਮੰਦੇ ਠੰਡੇ ਚੱਲਦੇ ਰਹਿੰਦੇ ਆ। ਲੈ ਬਈ, ਸਬਜ਼ੀ ਦੇ ਵਿੱਚ 10 ਦਿਨਾਂ ਦੇ ਵਿੱਚ ਵਿੱਚ ਤੇਜ਼ੀ ਆਉਣ ਜਾ ਰਹੀ ਆ। ਸਬਜ਼ੀ ਆ ਜਿਹੜੀ 10 ਦਿਨਾਂ 'ਚ ਤੇਜ਼ ਹੋ ਜਾਣੀ ਬਈ ਫੁੱਲ। ਸਬਜ਼ੀ ਨੇ ਕੱਢ ਦੇਣੇ ਵਾਰੇ ਨਿਆਰੇ, ਕਿਉਂਕਿ ਵਾਹਣ ਵਾਹੀ ਜਾਂਦੇ ਆ। ਜਿਹੜੇ ਬੋਰਗੇ ਵੀ ਵੀਰ ਭਰਾ ਸਬਜ਼ੀ ਲਾਉਂਦੇ ਆ, ਥੋੜੀ ਥੋੜੀ ਉਹਨਾਂ ਨੇ ਏਰੀਆ ਰੱਖਣਾ ਸਬਜ਼ੀ ਵਾਸਤੇ, ਬਾਕੀ ਸਾਰਾ ਵਾਹ ਕੇ ਝੋਨਾ ਝੂਨਾ ਲੱਗਣਾ ਜੀ ਉੱਥੇ। ਤੇ ਗਰਮੀ ਜਾਣੀ ਆ ਵੱਧ, ਜਿਹੜੇ ਮਤਲਬ ਕਿ ਸਿੱਧੀ ਧੁੱਪ ਪੈਂਦੀ ਹੈ ਜਿਹੜੀ ਸਬਜ਼ੀ ਤੇ ਜਿੱਥੇ ਜਿੱਥੇ, ਤੇ ਉੱਥੇ ਵੀ ਸਬਜ਼ੀ ਦੀਆਂ ਵੱਲਾਂ ਵੁੱਲਾਂ ਜਿਹੜੀਆਂ ਮੱਚ ਜਾਂਦੀਆਂ ਬਾਈ। ਤੇ ਇਹਦੇ ਕਰਕੇ ਜਿਹੜੇ 10 ਕੁ 12 ਦਿਨ ਹੀ ਆ ਬਾਈ ਆਹ ਸਬਜ਼ੀ ਮੰਦੀ ਦੇ। ਤੇ ਵੈਸੇ ਕੱਦੂ ਤਾਂ ਅੱਜ ਫਿਰ ਵੀ 25 25, 30 30, 35 35 ਰੁਪਏ ਕਿਲੋ ਜਿਹੜਾ ਕੱਦੂ ਵਿਕ ਗਿਆ। ਕੱਦੂ ਦਾ ਰੇਟ ਤਾਂ ਅੱਜ ਹੀ ਵਧ ਗਿਆ ਬਾਈ, ਲਾ ਲਓ ਹਿਸਾਬ ਕਿਤਾਬ ਤੁਸੀਂ। ਤੇ ਬਾਕੀ ਸਬਜ਼ੀ ਹੈ ਜਿਹੜੀ 10 ਦਿਨਾਂ ਦੇ ਵਿੱਚ ਵਿੱਚ ਜਿਹੜੀ ਤੇਜ਼ ਹੋ ਜਾਣੀ ਹੈ ਮਿੱਤਰੋ। ਤੇ ਹੁਣ ਮੰਦੀ ਵਾਲੇ ਦਿਨ ਗਏ ਬਾਈ। ਹੁਣ ਤਾਂ ਜਿਵੇਂ ਇੱਥੇ ਆੜ੍ਹਤੀਆਂ ਕੋਲੇ ਸੌਦਾ ਵਾਧੂ ਪਿਆ ਗਾ, ਕੋਟ ਮੰਡੀ 'ਚ, ਹਰੇਕ ਆੜ੍ਹਤੀਏ ਦੇ ਵਿੱਚ, ਕਿਸੇ ਵੀ ਮੰਡੀ 'ਚ ਲਾ ਲਓ, ਫੁੱਲ ਸੌਦਾ ਪਿਆ ਗਾ। ਅਗਲਾ ਕਹਿੰਦਾ ਬਾਈ ਜੀ ਵਾਧੂ ਸੌਦਾ, ਭਾਵੇਂ ਨਾ ਲਿਆਈਂ ਗੱਡੀ। ਉਦੋਂ ਬਾਅਦ ਵਧੀਆ ਜੀ, ਉਦੋਂ ਬਾਅਦ ਆੜ੍ਹਤੀਆਂ ਦੇ ਫੋਨ ਆਇਆ ਕਰਨੇ, ਬਾਈ ਜੀ ਸਬਜ਼ੀ ਆਪਣੇ ਲਾਹ ਦੇ ਯਾਰ, ਕੋਈ ਨਹੀਂ, ਘੱਟ ਆ ਸੌਦਾ। ਤੇ ਆਹ ਚੱਕਰ ਬਣ ਜਾਣਾ ਬਾਈ, 10-12 ਦਿਨਾਂ ਬਾਅਦ ਸਬਜ਼ੀ ਘਟ ਜਾਣੀ ਆ ਆਲ ਓਵਰ, ਸਬਜ਼ੀ ਦੇ ਰੇਟ ਬਹੁਤ ਤੇਜ਼ ਹੋ ਜਾਣੇ ਬਾਈ। ਉਦੋਂ ਫਿਰ ਵੀਡੀਓ, ਉਦੋਂ ਫਿਰ ਪੱਤਰਕਾਰ ਵੀ, ਆਪਣਾ ਤਾਂ ਚਲੋ ਰੋਜ਼ ਦਾ ਕੰਮ ਹੈ ਵੀਡੀਓ ਬਣਾਉਣ ਦਾ, ਉਦੋਂ ਫਿਰ ਤੁਹਾਨੂੰ ਇੱਥੇ ਉਹ ਦੂਜੇ ਪੱਤਰਕਾਰ ਵੀ ਦਿਖਿਆ ਕਰਨਗੇ ਜਿਹੜੇ ਆਮ ਖਬਰਾਂ ਪਾਉਂਦੇ ਆ, ਲਾ ਬਈ ਸਬਜ਼ੀ ਨੂੰ ਅੱਗ ਲੱਗ ਗਈ ਅੱਜ, ਵੇਖੋ ਤੇਜ਼ ਤੇਜ਼ ਮੰਦੀ 'ਚ ਉਹ ਕਦੇ ਦੀਂਹਦੇ ਨਹੀਂਗੇ। ਹੈਂ ਓਏ ਹਾਂ ਸੋਨੂ, ਹਾਂ ਕੀ ਬਣਦਾ ਆ? ਮੈਂ ਅੱਗੇ ਆਪਣੇ ਜਿਹੜੇ ਵੀਰ ਭਰਾ ਵੇਂਹਦੇ ਆ ਚੈਨਲ, ਉਹਨਾਂ ਨੂੰ ਦੱਸੀ ਜਾਂਦਾ, ਮੈਂ ਕਿਹਾ ਜੇ ਮੰਦੀ ਹੁੰਦੀ ਉਦੋਂ ਤਾਂ ਕੋਈ ਨਹੀਂ ਵੜਦਾ ਮੰਡੀ 'ਚ, ਜਦ ਤੇਜ਼ ਹੋ ਗਿਆ ਨਾ ਸੌਦਾ ਉਦੋਂ ਵੱਡੇ ਵੱਡੇ ਪੱਤਰਕਾਰ ਵੀ ਆਉਣਗੇ, ਵੀਡੀਓ ਪਾਉਣਗੇ, ਆ ਇੰਨਾ ਰੇਟ ਹੋ ਗਿਆ ਕੱਦੂ। ਕੱਦੂ ਕਿੰਨਾ ਲਿਆ ਅੱਜ?
ਮੈਂ 5 ਕਿਲੋ ਲਿਆ, ਅੰਦਰ 40 ਰੁਪਏ ਬੋਲਦੇ ਆ।
ਤੈਨੂੰ 5 ਰੁਪਏ ਕਿਹਨੇ ਦਿੱਤਾ ਕੱਦੂ ਇਹ?
5 ਕਿਲੋ ਲਿਆ ਭਰਾਵਾ।
ਅੱਛਾ, 5 ਕਿਲੋ ਲਿਆ।
40 ਰੁਪਏ ਦੇ ਅੰਦਰ ਹੀ ਬੋਲਦੇ ਕੱਦੂ।
ਹਾਂ, ਅੱਜ ਹੈਗਾ ਬਈ, ਅੱਜ 40 ਰੁਪਏ ਆ ਕੱਦੂ। ਅੱਜ ਹੱਥ ਨਹੀਂ ਧਰਨ ਦਿੰਦੇ ਅਗਲੇ ਕੱਦੂ ਵਾਲੇ।
ਅੱਜ ਬਈ ਕਹੀਂ 40 ਰੁਪਏ।
ਲੈ ਬਕਾਇਦਾ ਯਾਰ ਵੀਡੀਓ, ਉਹ ਬੋਲੀ ਹੋ ਗਈ ਸਟਾਰਟ, ਫਿਰ ਕਰ, ਚੱਲ ਫਿਰ ਕਰਦਾ ਮੈਂ, ਚੰਗਾ। ਹਾਂ, ਸੋਨੂੰ ਬੰਦਾ ਵਧੀਆ ਯਾਰ, ਸੋਨੂੰ ਤੋਂ ਲਿਆ ਕਰੋ ਯਾਰ ਵੈਰਾਈਟੀ, ਬੰਦਾ ਬਹੁਤ ਘੈਂਟ ਆ।
ਲੈ ਬਈ ਬੋਲੀ ਹੋ ਗਈ ਸਟਾਰਟ। ਇੱਕ ਮਿੰਟ ਰੀਲ ਬਣਾ ਕੇ ਯਾਰ ਦੂਜੇ ਫੋਨ ਤੇ, ਇਹ ਨਾ ਫੇਸਬੁੱਕ ਤੇ ਪਾ ਦਈਦੀ। ਲੈ ਬਈ ਕੋਟਕਪੂਰਾ ਮੰਡੀ ਦੇ ਵਿੱਚ 26 ਮਈ 2025 ਜਿਹੜੇ ਰੇਟ ਵਿਖਾਉਣ ਲੱਗਿਆ, ਤੂੜੀ ਦੇ ਸਾਹਮਣੇ ਬੋਲੀ ਕਰਨ ਜਾ ਰਿਹਾ ਜੀ ਕੇਵਲ। ਵੇਖਦੇ ਆ ਪਹਿਲੀ ਟਰਾਲੀ ਕੀ ਰੇਟ ਵਿਕਦੀ ਹੈ ਬਾਈ। ਖੜ ਗਿਆ ਕੇਵਲ, ਬੋਲੋ ਜੀ।
ਬੋਲੋ ਬੋਲੋ।
ਰੱਖਦੇ ਇਹਨਾਂ ਜੀ ਕਰਦਾ ਤੇਰਾ।
200 ਰੁਪਿਆ, 5,
10।
10, 15, 20, 25, 30, 230 ਰੁਪਏ ਬੋਲਾਂਗੇ ਨਾ।
ਠੀਕ ਹੈ, ਠੀਕ ਹੈ।
230 ਰੁਪਏ ਬਾਈ ਦੀ ਹੈ ਇਹ।
ਲੈ ਬਾਈ 230 ਰੁਪਈਏ ਆ ਗਿਆ ਬਾਈ, 230,
ਵੇਲੇ ਦੀ ਵੱਡੀ ਅਪਡੇਟ, ਸਿੱਧੂ
230। ਲੈ ਬਾਈ ਵੇਖਦੇ ਬਾਈ ਨੇ ਵੇਚਤੀ ਕਿ ਨਹੀਂ। ਯਾਰ ਰੇਟ ਨਾ ਅੱਜ ਕੋਈ ਹਾਲ ਨਹੀਂ ਇਹਦਾ ਤੂੜੀ ਦਾ ਯਾਰ।
ਮੂਸੇਵਾਲਾ ਕਤਲ ਕੇਸ ਦੇ ਨਾਲ।
ਮੈਂ ਦੇ ਦੂੰਗਾ 50 ਤੈਨੂੰ।
ਓਏ ਆ ਕੀ ਚੱਲੂ।
50 ਦੇਵਾਂ ਤੈਨੂੰ? ਭਰਾਵਾ 100 ਦੇ ਦੇ, ਮੈਂ ਤੈਨੂੰ ਕੰਡੇ ਤੇ 50 ਦੇ ਦੂੰਗਾ।
100 ਦੇ ਦੇ ਬਾਈ, ਤੈਨੂੰ ਮੋੜ ਦੂਗਾ 50।
ਨਹੀਂ ਢੇਰੀ ਕਰਨੀ, ਖੇਤ ਕਰਨੀ ਤੂੰ ਤਾਂ 50 ਹੀ ਮੈਂ ਉਹਨੂੰ ਕਹਿ ਤੈਨੂੰ ਮੈਂ ਦੇ ਦੂੰਗਾ ਯਾਰ, 50 ਦੇ ਦੂੰ, ਮੈਂ ਦੇ ਦੂੰਗਾ।
50 ਦੇ ਦੇ, 50 ਦੇ। ਨੱਥੂ।
ਨੱਥੂ।
ਗਿੱਲੀ ਗੁੱਲੀ ਤਾਂ ਨਹੀਂ ਵੀਰੇ?
ਦੋ ਫਿਰ ਆ ਦੇ ਵੀਰੇ।
200, 5, 10, 15, 20, 25, 30, 35, 40, 45, 250,
ਹੈਲੋ। ਹਾਂ, ਕਰ 5 ਟਰੈਕਟਰ ਤੇ ਬੋਲੀ ਤੇ ਕਰਨਾ ਕੀ ਆ?
55, 255 ਬੋਲਾਂਗੇ ਨੇ।
ਦੌਣੇ ਕੀ ਇੱਥੇ ਕੀ?
255 ਰੁਪਈਏ ਬਾਈ। ਲੈ ਬਾਈ ਦੂਜੀ ਟਰਾਲੀ ਵਿਕ ਗਈ ਹੈ ਜੀ ਜਿਹੜੀ 255 ਰੁਪਈਏ ਬਾਈ। ਜਰਾ ਰੀਲ ਜੀ ਪਾ ਲਾਂ ਦੀ ਨਾਲ ਦੀ ਨਾਲ ਹੀ। ਇੱਕ ਮਿੰਟ ਹੈ ਯਾਰ।
ਬੋਲੋ ਬਈ।
ਰਾਤ ਦੇ 200।
200, ਹਾਂ ਬਈ।
ਉਹ ਪਰਲਾ ਕੰਡਾ ਕਰਾ ਲਾ।
200, 5, 10, 15, 20, 25, 30, 35, 40, 45, 250 ਬੋਲਾਂਗੇ ਨਾ।
49 ਕਰਦੇ।
50, 60, ਕੋਈ ਕੋਈ
ਸਾਰੀ ਤੂੜੀ ਇੱਕੋ ਜਿਹੀ ਕਿਹਦੀ ਟਰਾਲੀ ਹੈ? ਬਿੱਲੇ ਗੁੱਲੇ ਨਿਕਲੇ ਵਿੱਚ 65 ਕਰਾ।
60, 65, 70, 70 ਬੋਲਾਂਗੇ ਨੇ।
270 ਰੁਪਏ ਬੋਲ।
ਲੈ ਬਾਈ, 270 ਰੁਪਏ ਬਾਈ ਜਿਹੜਾ ਆਹ ਰੇਟ ਹੋ ਗਿਆ ਜੀ। ਤੇ ਅੱਜ ਸਿਰਾ ਰੇਟ ਬਾਈ 270 ਰੁਪਏ ਚੱਲੀ ਜਾਂਦਾ, ਤੁਹਾਨੂੰ ਦੱਸ ਦਿੰਦੇ ਆ। ਤੇ ਬਾਕੀ ਲਾਸਟ ਵਾਲੀ ਰਹਿ ਗਈ, ਲਾਸਟ ਨਗ ਰਹਿ ਗਿਆ ਬਾਈ, ਇਹਦਾ ਹੀ ਵੇਖ ਹੀ ਲੱਗੇ ਯਾਰ। 270 ਤੋਂ ਰੇਟ ਆ ਜਿਹੜਾ ਬਾਈ, ਉਹ ਵਾਧਾ ਕਿ ਨਹੀਂ ਭਰਾ? ਆ ਜਾਓ ਕਰਾਂ ਦੀ। 26 ਤਰੀਕ ਨਾ? 27 ਹੋ ਗਈ ਓਏ।
ਮੋਹਨ ਯਾਰ।
ਨਹੀਂ, ਉਹ ਘਰੇ ਸੀਗਾ ਯਾਰ।
ਦਿੱਲੀ ਬੜੀ ਭਾਈ।
ਉਹ ਫੜਾ ਤੂੰ ਹੁਣ, ਭਕਾਈ ਕਰਦਾ ਕੁੱਤੇ ਵਾਲੀ, ਫਿਰ ਮੈਨੂੰ ਕਹਿ ਦੇਣਾ।
ਮਾਲਾ ਗੱਲਾਂ ਦੇ ਸੁਣਾ ਦੇ ਦੋ।
ਹੈ ਹੀ ਨਹੀਂ, ਮੇਰਾ ਮੁੰਡਾ ਹੀ ਨਹੀਂ ਆਇਆ, ਮੈਂ ਗੱਲਾਂ
ਦੂਜੇ ਕਰਦਾ ਪੰਜ ਬੋਲ। ਹਾਂ ਜਿਹੜੇ
ਮੋਟੀ ਆ।
ਯਾ ਹਾਂ ਮੋਟੀ ਹੈ।
ਮੋਟੀ ਆ। ਚਲੋ ਵੀ।
ਇਹਦਾ ਘਰੋਂ ਕੱਢ ਦੇ। ਬੋਲੋ ਜੀ।
ਐਂ ਤਾਂ ਬੋਲੂਗਾ ਇਹ, ਐਂ ਨਹੀਂ ਹਟਦਾ, ਕਰੂਗਾ ਕੋ।
ਕਮਲੀ ਹੁੰਦੀ ਆ, ਲੈ ਲੈ।
ਬੋਲੋ ਬੋਲ।
ਚਲੋ ਫਿਰ ਬਸ। ਕੀ ਆ ਇੱਕ ਰਹਿੰਦੀ ਆ ਜੀ ਹਲੇ 200, 250, 270 ਵੀ ਵਿਕੀ ਇੱਕ ਤੇ 250 ਦੇ ਨੇੜੇ ਤੇੜਾ।
ਕੀ ਪਾਉ? ਕਿੰਨੇ ਕਹੂਗੀ?
ਲੈ ਬਾਈ, ਤੇ ਰੇਟ ਅੱਜ ਬਾਈ ਜਿਹੜਾ ਚੱਲਿਆ ਇੱਕ ਟਰਾਲੀ ਦਾ 270 ਰੁਪਏ, ਬਾਕੀ ਇੱਕ ਦੇਖੋ 250 ਨੂੰ ਵਿਕੀ ਸੀਗੀ। ਰੇਟ ਅੱਜ ਕੱਲ੍ਹ ਨਾਲੋਂ ਥੋੜੇ ਰਿਸਕ ਹੈ, ਪਰ ਗਾਹਕ ਹਲੇ ਵੀ ਨਹੀਂ ਬਾਈ। ਆਹ ਰੇਟ ਸਮਝ ਕੇ ਆਇਆ ਨਾ ਸਮਝ ਲਓ ਖਣੀ ਰੇਟ ਵੱਧ ਗਿਆ ਗਾ। ਕੋਈ ਰੇਟ ਰੂਟ ਤਾਂ ਉਹੀ ਆ ਯਾਰ, ਵੀ ਗਾਹਕ ਹੈ ਨਹੀਂਗਾ। ਚਲੋ ਇੱਕ ਦੋ ਨਗ ਜਿਹੜੇ ਨਗ ਘੱਟ ਆਏ ਸੀ ਬਾਈ ਹਨਾ, ਜੇ ਇੱਥੇ ਦੋ ਚਾਰ ਨਗ ਹੋਰ ਆ ਜਾਂਦੇ ਰੇਟ ਫੇਰ ਉਹੀ ਰਹਿਣਾ ਸੀ ਬਾਈ। ਚੀਮਾ ਸਾਹਿਬ ਜੀ ਬਾਈ ਕੀ ਹਾਲ ਚਾਲ ਆ? ਗਗਨ ਗੁੰਬਰ, ਸਤਬੀਰ ਵਿਰਕ ਭਰਾ ਕੀ ਹਾਲ ਚਾਲ ਆ ਬਾਈ? ਉਹ ਠੀਕ ਠਾਕ ਹੈ ਜੀ। ਸਰਜੀਤ ਸਿੰਘ ਗੁੱਡ ਮਾਰਨਿੰਗ ਜੀ। ਗੁਰਜੰਟ ਸਿੰਘ ਧਾਲੀਵਾਲ ਢਿੱਲੋਂ ਸਾਹਿਬ ਠੀਕ ਹੈਗਾ ਜੀ? ਠੀਕ ਹੈ ਜੀ। ਜੰਟਾ USA live 9:30 ਵਜੇ। ਆਲੂ ਸਾਡੇ ਇੰਡੀਆ ਦਾ 100 ਰੁਪਏ ਦਾ ਅੱਧਾ ਕਿਲੋ, 1 ਪਾਉਂਡ। ਉਹ ਬੱਲੇ, ਅੱਧਾ ਕਿਲੋ 100 ਰੁਪਏ, 100 ਰੁਪਏ ਦਾ, ਬੱਲੇ ਬਾਈ। ਇਹ ਅਮਰਜੀਤ ਗਿੱਲ, ਲਖਵਿੰਦਰ ਸਿੰਘ ਦਿਓਲ, ਡੇਰਾ ਬਾਬਾ ਨਾਨਕ, ਰਾਜਵਿੰਦਰ ਸਿੰਘ ਬਾਈ ਕੀ ਹਾਲ ਚਾਲ ਆ ਭਰਾ? ਤੇ ਆਪਣੇ 20 ਰੁਪਏ, 15 ਰੁਪਏ, 20 ਰੁਪਏ ਕਿਲੋ ਆਲੂ। ਮੈਨੂੰ ਲੱਗਦਾ ਕਿੰਨਾ 50 ਕਿਲੋ ਦਾ ਹੁੰਦਾਗਾ, ਤੇ ਜੇ 600 ਦਾ ਗੱਟਾ, 700 ਦਾ ਗੱਟਾ 14 ਰੁਪਏ ਲੈ, ਜੇ 600 ਦਾ ਗੱਟਾ 12 ਰੁਪਏ ਕਿਲੋ ਆਲੂ। ਆਪਣੇ ਆਹ ਰੇਟ ਆ ਬਾਈ, ਤੇ ਉਧਰ 100 ਰੁਪਏ ਦੇ ਅੱਧਾ ਕਿਲੋ। USA ਦੇ ਹਿਸਾਬ ਨਾਲ ਇੰਨਾ ਫਰਕ ਆ। ਉਹ ਰਾਹ 'ਚ ਬਾਈ ਖਰਚੇ ਖੁਰਚੇ ਬਹੁਤ ਪੈ ਜਾਂਦੇ ਆ, ਡੀਜ਼ਲ ਡੂਜ਼ਲ ਮੱਚਦਾ ਤੁਹਾਨੂੰ ਪਤਾ ਜਹਾਜ਼ਾਂ ਦਾ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਜੀ।